ਕੈਂਸਰ ਜੋ ਹੈ, ਕੈਂਸਰ ਏਡਜ਼ ਨਹੀਂ ਹੈ। ਜੇ ਅਰਲੀ ਸਟੇਜ ਤੇ ਟ੍ਰੀਟਮੈਂਟ ਹੋ ਜਾਏ, cancer is always curable. ਅਸੀਂ ਕੋਸ਼ਿਸ਼ ਕੀਤੀ, ਚਲੋ ਇੱਕ ਕੈਂਸਰ ਅਵੇਅਰਨੈਸ ਦੇ ਉੱਪਰ ਕੈਂਪ ਕਰਦੇ ਹਾਂ। ਕੈਂਸਰ ਅਵੇਅਰਨੈਸ ਦੇ ਉੱਪਰ ਕੈਂਪ ਕਰਨ ਲਈ ਪਲੱਸ ਕੈਂਸਰ ਪੇਸ਼ੈਂਟਸ ਦੇ ਲਈ ਫੰਡ ਰੇਜ਼ ਕਰਨ ਲਈ ਸਾਨੂੰ ਸਪੋਰਟ ਦੀ ਲੋੜ ਸੀ ਤੇ ਜਸਟ khalsa aid ਨਾਲ ਕੰਟੈਕਟ ਕੀਤਾ ਐਂਡ ਬਹੁਤ ਵਧੀਆ, ਬਹੁਤ ਇੱਕ ਨਿੱਘਾ ਉਹਨਾਂ ਵੱਲੋਂ ਸਾਨੂੰ ਰਿਸਪੌਂਸ ਆਇਆ ਤੇ ਜਿਹਦੇ ਨਾਲ ਸਾਡਾ ਹੌਸਲਾ ਹੋਰ ਵਧਿਆ। ਸਾਨੂੰ ਲੱਗਿਆ ਵੀ ਹਾਂ, ਇਹ ਅਸੀਂ ਕੰਮ ਕਰ ਸਕਦੇ ਹਾਂ, ਕਿਉਂਕਿ ਜਦੋਂ ਤੁਹਾਡੇ ਕੋਲ ਬੈਕ ਐਂਡ ਸਪੋਰਟ ਹੈਗੀ ਹੈ, ਤੁਹਾਡੇ ਪਿੱਛੇ ਕੋਈ ਤੁਹਾਨੂੰ ਸਪੋਰਟ ਕਰਨ ਵਾਲਾ ਹੈ, ਤਾਂ ਹੌਸਲਾ ਵੀ ਵੱਧ ਜਾਂਦਾ ਤੁਹਾਡਾ। ਬਹੁਤ ਸ਼ਾਰਟ ਸਮੇਂ 'ਚ ਹੀ ਉਹਨਾਂ ਨੇ ਸਾਨੂੰ ਪੂਰਾ ਹੌਸਲਾ ਦਵਾਇਆ ਕਿ ਮੈਮ, ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ। ਅਸੀਂ ਇੱਥੇ ਵੇਰਾ ਬਿਲਡਰਸ 'ਚ ਅੱਜ ਆਪਣਾ ਇੱਕ ਵਾਕਾਥਨ ਆਰਗੇਨਾਈਜ਼ ਕੀਤੀ, ਜਿਸ ਆਲਮੋਸਟ ਤਿੰਨ ਕਿਲੋਮੀਟਰਸ ਦੀ ਵਾਕ ਸੀਗੀ। ਫਿਰ ਅ, ਦੋ ਕੈਂਸਰ ਪੇਸ਼ੈਂਟਸ ਵੀ ਸਾਹਮਣੇ ਆਏ ਜਿਨ੍ਹਾਂ ਨੂੰ ਬਹੁਤ ਫਾਈਨੈਂਸ਼ੀਅਲ ਹੈਲਪ ਦੀ ਲੋੜ ਸੀ ਤੇ khalsa aid ਉਹਨਾਂ ਦੀ ਟੀਮ ਨਾਲ ਅਸੀਂ ਉਹਨਾਂ ਨੂੰ ਮਿਲਾਇਆ ਔਰ ਬਹੁਤ ਐਫਰਟ ਨਾਲ ਨਿੱਘਾ ਜਵਾਬ ਆਇਆ ਤੇ ਉਹਨਾਂ ਨੇ ਕਿਹਾ ਅਸੀਂ ਇਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਕਰਦੇ ਹਾਂ। ਉਹਦੇ ਲਈ ਮੈਂ khalsa aid ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਤੋਂ ਪਹਿਲਾਂ, ਅਸੀਂ ਤਾਂ ਹਾਲੇ ਜਸਟ ਇਸ ਮੁਹਿੰਮ 'ਚ ਆਏ ਹਾਂ। khalsa aid ਇੱਕ ਬਹੁਤ ਵੱਡੀ ਸੰਸਥਾ ਹੈ, ਬਟ ਸਾਨੂੰ ਅੱਜ ਬਹੁਤ ਪ੍ਰਾਊਡ ਹੈ, ਮਾਣ ਹੈ ਕਿ ਅਸੀਂ khalsa aid ਵਰਗੀ ਸੰਸਥਾ ਦੇ ਨਾਲ ਜੁੜ ਕੇ ਅੱਜ ਇੱਕ ਕੈਂਸਰ ਅਵੇਅਰਨੈਸ ਦੇ ਉੱਪਰ ਮੁਹਿੰਮ ਕਰ ਰਹੇ ਹਾਂ ਤੇ ਕੈਂਸਰ ਪੇਸ਼ੈਂਟਸ ਦੀ ਦੋ ਚਾਹੇ ਦੋ ਕੈਂਸਰ ਪੇਸ਼ੈਂਟ ਦੀ ਹੈਲਪ ਕੀਤੀ ਹੈ। ਇਸੇ ਤਰ੍ਹਾਂ ਇਹ ਲੜੀ ਵੱਧਦੀ ਜਾਊਗੀ, ਸਾਨੂੰ ਉਮੀਦ ਹੈ। ਤੇ ਇੱਕ ਕੈਂਸਰ ਸਰਵਾਈਵਰ ਵੀ ਸਾਡੇ ਕੋਲ ਆਏ, ਉਹਨਾਂ ਨੇ ਆਪਣੀ ਸਟਰਗਲ ਸ਼ੇਅਰ ਕੀਤੀ ਜੋ ਸਾਡੇ ਬੱਚਿਆਂ ਵਾਸਤੇ ਵੀ ਬਹੁਤ ਮੋਟੀਵੇਸ਼ਨਲ ਸੀ। ਤਾਂ ਮੈਂ khalsa aid ਦਾ, ਵੇਰਾ ਬਿਲਡਰਸ ਦਾ, ਸੋਹਾਣਾ ਹਸਪੀਟਲ ਤੇ ਡਾਕਟਰਸ ਦਾ ਦਿਲੋਂ ਧੰਨਵਾਦ ਕਰਦੇ ਹਾਂ, ਨਾਲ punjab ਟੈਕਨੀਕਲ ਯੂਨੀਵਰਸਿਟੀ ਦੀ ਆਪਣੀ ਅਥਾਰਟੀਜ਼ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪ੍ਰਵਾਨਗੀ ਦਿੱਤੀ ਕਿ ਅਸੀਂ ਆਪਣੇ ਐਨਐਸਐਸ ਯੂਨਿਟ ਦੇ ਪਚਾਸੀ ਬੱਚਿਆਂ ਦੇ ਨਾਲ ਇਸ ਮੁਹਿੰਮ ਦਾ ਹਿੱਸਾ ਬਣ ਸਕੇ। ਧੰਨਵਾਦ, ਸਤਿ ਸ਼੍ਰੀ ਅਕਾਲ।